ਪਿਛਲੇ ਦਿਨੀ ਜਿਹੜਾ ਪਹਿਲਗਾਮ ਕਸ਼ਮੀਰ ਦੇ ਵਿੱਚ ਬਹੁਤ ਹੀ ਦੁਖਦਾਈ ਕਿਨਸਾਨੀਅਤ ਨੂੰ ਤੱਕ ਦਾ ਹਨ ਕਰਨ ਵਾਲਾ ਜਿਹੜਾ ਹਮਲਾ ਪਾਕਿਸਤਾਨ ਵੱਲੋਂ ਕਰਾਇਆ ਗਿਆ ਜਿੱਥੇ ਸਾਡੇ ਮੁਲਕ ਦੇ ਬਹੁਤ ਸ਼ਰੀਫ ਲੋਕ ਜਿਹੜੇ ਆਪਦੀ ਗਰਮੀ ਦੀਆਂ ਛੁੱਟੀਆਂ ਮਨਾਉਣ ਵਾਸਤੇ ਗਏ ਸੀ ਗਏ ਹੋਏ ਸੀਗੇ ਉਹਨਾਂ ਨੂੰ ਬਹੁਤ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਉਸ ਦੇ ਰੋਸ ਵਿੱਚ ਅੱਜ ਨਗਰ ਨਡਾਲਾ ਦੇ ਮੌਜੂਦਾ ਸਾਰੇ ਮੌਤ ਪਰ ਸੱਜਣ ਨੌਜਵਾਨ ਪੀੜੀ ਸਾਰੀ ਬਹੁਤ ਵੱਡਾ ਰੋਸ ਪ੍ਰਦਰਸ਼ਨ ਕਰਦੀ ਹੈ ਔਰ ਇਹੋ ਜਿਹੇ ਹਮਲਿਆਂ ਦਾ ਜਿੱਥੇ ਹਿੰਦੁਸਤਾਨ ਦਾ ਇੱਕ ਇੱਕ ਬੱਚਾ ਬੱਚਾ ਵਿਰੋਧ ਕਰ ਰਿਹਾ ਹੈ ਉੱਥੇ ਪੂਰੇ ਵਰਲਡ ਦੇ ਵਿੱਚ ਹਾਹਾਕਾਰ ਮਚੀ ਹੈ ਕਿਉਂਕਿ ਤੁਸੀਂ ਸਾਰਿਆਂ ਨੇ ਦੇਖਿਆ ਬਹੁਤ ਸਾਰੀਆਂ ਜਿਹੜੀਆਂ ਫੋਟੋਗ੍ਰਾਫਸ ਜਿਹੜੀਆਂ ਪੂਰੇ ਵਰਲਡ ਦੇ ਵਿੱਚ ਵਾਇਰਲ ਹੋਈਆਂ ਜਿੱਥੇ ਨੰਪਿਆਏ ਜੋੜੇ ਸਾਡਾ ਇੱਕ ਲੈਫਟੀਨੇਟ ਕਰਨਲ ਨਰਵਾਲ ਜਿਹਦੀ ਵਾਈਫ ਬੈਠ ਕੇ ਰੋਂਦੀ ਪਈ ਸਾਰੇ ਪੂਰੇ ਵਰਲਡ ਨੇ ਵੇਖਿਆ ਬਹੁਤ ਹੀ ਦੁਖਦਾਇਕ ਘਟਨਾ ਜਿਹੜੀ ਜਿੱਥੇ ਬੱਚੇ ਸਾਡੇ ਨੌਜਵਾਨ ਜਿੱਥੇ ਇਨਸਾਨ ਮਾਰੇ ਗਏ ਉੱਥੇ ਇਨਸਾਨੀਅਤ ਦਾ ਜਿਹੜਾ ਬਹੁਤ ਵੱਡਾ ਘਾਣ ਪਾਕਿਸਤਾਨ ਵੱਲੋਂ ਕੀਤਾ ਗਿਆ ਆਪਾਂ ਸਾਰੇ ਜਾਣਦੇ ਆ ਸਮੇਂ-ਸਮੇਂ ਦੇ ਉੱਤੇ ਅਸੀਂ ਬਹੁਤ ਸਾਡੇ ਮੁਲਕ ਨੇ ਬਹੁਤ ਦੋਸਤੀ ਦੇ ਹੱਥ ਵਧਾਏ ਲੇਕਿਨ ਇਸ ਮੁਲਕ ਨੇ ਹਮੇਸ਼ਾ ਹੀ ਸਾਡੇ ਨਾਲ ਧੋਖਾ ਕੀਤਾ ਚਾਹੇ ਪਲਵਾਮਾ ਦਾ ਅਟੈਕ ਹੋਵੇ ਚਾਹੇ ਸਾਡੇ ਪਾਰਲੀਮੈਂਟ ਤੇ ਹਮਲਾ ਹੋਵੇ ਤੇ ਚਾਹੇ ਬਹੁਤ ਅਣਗਿਣਤ ਹਮਲੇ ਜਿਹੜੇ ਇਸ ਪਾਕਿਸਤਾਨ ਵੱਲੋਂ 98 ਦੇ ਵਿੱਚ ਬੰਬ ਧਮਾਕੇ ਸੀਰੀਅਲ ਵਾਈਜ਼ ਜਿਹੜੇ ਕੀਤੇ ਗਏ ਸੀਗੇ ਸਮੇਂ-ਸਮੇਂ ਦੇ ਉੱਤੇ ਸਾਡੀ ਆਵਾਮ ਦੇ ਨਾਲ ਬਹੁਤ ਧੱਕਾ ਕਰਦੇ ਨੇ ਅੱਜ ਅਸੀਂ ਸਾਰੇ ਹੀ ਨਗਰ ਨਡਾਲਾ ਦੇ ਵਿੱਚ ਇਕੱਤਰ ਹੋ ਕੇ ਇਸ ਪਾਕਿਸਤਾਨ ਦੀ ਮੁਰਦਾਬਾਦ ਇਸ ਪਾਕਿਸਤਾਨ ਨੂੰ ਕਰਦੇ ਆ ਇਹਦੀ ਇਹਦੀ ਇਸ ਕੀਤੀ ਹੋਈ ਘਟਨਾ ਦੀ ਨਿੰਦਾ ਕਰਦੇ ਆ ਔਰ ਆਉਣ ਆਉਣ ਵਾਲੇ ਸਮੇਂ ਦੇ ਇਹਨੂੰ ਵਾਰਨ ਕਰਦੇ ਆ ਜੇ ਅਗਰ ਇਦਾਂ ਹੀ ਇਹ ਆਪਣੀਆਂ ਹਰਕਤਾਂ ਦੇ ਉੱਤੇ ਉਤਰਿਆ ਰਿਹਾ ਤੇ ਪੰਜਾਬ ਦਾ ਔਰ ਹਿੰਦੁਸਤਾਨ ਦਾ ਬੱਚਾ ਬੱਚਾ ਇਹਨਾਂ ਦੇ ਖਿਲਾਫ ਬਾਰਡਰ ਤੇ ਜਾ ਕੇ ਲੜਨਾ ਪਵੇ ਉੱਥੇ ਲੜੇਗਾ ਨਹੀਂ ਤੇ ਇੱਥੇ ਸਮੇਂ-ਸਮੇਂ ਦੇ ਉੱਤੇ ਹਰ ਜਗ੍ਹਾ-ਜਗ੍ਹਾ ਦੇ ਉੱਤੇ ਇਹਨਾਂ ਦੇ ਖਿਲਾਫ ਰੋਸ ਪ੍ਰਦਰਸ਼ਨ ਹੋਏਗਾ ਤੇ ਪੂਰਾ ਵਰਲਡ ਇਹ ਰੋਸ ਪ੍ਰਦਰਸ਼ਨ ਨੂੰ ਦੇਖੇਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਇੱਕ ਸਿੱਖਿਆ ਮਿਲੇਗੀ ਵੀ ਇਹੋ ਜੇ ਇਨਸਾਨੀਅਤਾਂ ਘਾਣ ਕਰਨ ਵਾਲੇ ਜਿਹੜੇ ਅਟੈਕ ਆ ਉਹਨਾਂ ਦੇ ਉੱਤੇ ਪ੍ਰਤੀਬੰਧ ਲਗਾਇਆ ਜਾਵੇ ਔਰ ਅੱਗੇ ਤੋਂ ਆਉਣ ਵਾਲੀਆਂ ਇਹੋ ਜਿਹੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਰੋਕਿਆ ਜਾਵੇ ਅਸੀਂ ਆਪਣੇ ਵੱਲੋਂ ਸਾਰੇ ਨਗਰ ਵੱਲੋਂ ਅੱਜ ਕੈਂਡਲ ਮਾਰਚ ਕਰਕੇ ਉਹਨਾਂ ਜਿਹੜੀਆਂ ਵਿਛੜ ਗਈਆਂ ਰੂਹਾਂ ਨੇ ਸਾਡੇ ਤੋਂ ਜਿਨ੍ਹਾਂ ਦੇ ਵਿੱਚ ਮਾਸੂਮ ਲੋਕ ਸੀ ਜਿਹੜੇ ਛੁੱਟੀਆਂ ਮਨਾਉਣ ਵਾਸਤੇ ਗਏ ਸੀ ਉਹਨਾਂ ਦੀ ਰੂਹ ਦੀ ਸ਼ਾਂਤੀ ਵਾਸਤੇ ਕੈਂਡਲ ਮਾਰਚ ਕੀਤਾ ਹੈ ਔਰ ਸਾਰੇ ਨੇ ਰੋਸ ਪ੍ਰਦਰਸ਼ਨ ਕੀਤਾ ਹੈ ਔਰ ਸਾਰਿਆਂ ਨੇ ਇਕੱਤਰਤਾ ਕਰਕੇ ਪ੍ਰਣ ਕੀਤਾ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਇਹ ਮੁਲਕ ਹੈ ਤਾਂ ਜਿਹੜਾ ਹਰਕਤਾ ਕਰਦਾ ਰਹੇਗਾ ਤੇ ਇਹੋ ਜਿਹੇ ਪ੍ਰਦਰਸ਼ਨ ਜਿਹੜੇ ਪੂਰੇ ਪੰਜਾਬ ਦੇ ਵਿੱਚ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਦੇਖਣ ਨੂੰ ਮਿਲ ਲਗੇ ਬਹੁਤ ਬਹੁਤ ਸ਼ੁਕਰੀਆ ਜੀ ਕੀ ਕਹਿਣਾ ਚਾਹੁੰਦੇ ਆ ਉਹ ਕਹਿੰਦਾ ਮੇਰਾ ਮਾਈਕ ਨਹੀਂ ਦਿਖਦਾ ਉਹ ਕਹਿੰਦਾ ਮੇਰਾ ਨਹੀਂ ਦਿਖਦਾ ਜੋ ਪਿਛਲੇ ਦਿਨੀ ਜੰਮੂ ਕਸ਼ਮੀਰ ਦੇ ਵਿੱਚ ਇਹ ਵਾਕਿਆ ਹੋਇਆ ਇਹ ਬਹੁਤ ਹੀ ਨਿੰਦਣਯੋਗ ਘਟਨਾ ਪੂਰੇ ਦੇਸ਼ ਵਾਸਤੇ ਨੇ ਸਾਰੀ ਦੁਨੀਆ ਵਾਸਤੇ ਹੈ ਕਿਉਂਕਿ ਕਸ਼ਮੀਰ ਜਿਹੜਾ ਸਾਡਾ ਇਹੋ ਜਿਹਾ ਸੁਭਾ ਦੇਸ਼ ਦਾ ਜਿਹੜਾ ਕਿ ਬਹੁਤ ਸੈਂਸਟਿਵ ਸੂਭਾ ਔਰ ਸਾਰੇ ਵਰਲਡ ਦੇ ਵਿੱਚੋਂ ਟੂਰਿਸਟ ਉੱਥੇ ਜਾਂਦੇ ਇੱਕ ਮਿਲ ਵਾਸਤੇ ਹੁਣ ਤੁਸੀਂ ਦੇਖਿਆ ਕਿ ਛੋਟੇ ਛੋਟੇ ਬੱਚੇ ਜਿਹੜੇ ਇਹਨਾਂ ਦੇ ਨਵੇਂ ਵਿਆਹ ਹੋਏ ਸੀ ਉਹ ਪਰਿਵਾਰਾਂ ਦੇ ਨਾਲ ਲੋਕ ਆਪਣਾ ਉੱਥੇ ਇੰਜੋਏ ਕਰ ਜਾਂਦੇ ਆ ਇਹ ਜਿਹੜੇ ਇਨਸਾਨੀਅਤ ਦੇ ਦੁਸ਼ਮਣਿਆਂ ਨੇ ਜੋ ਏਡੀ ਇੱਕ ਨੌਣੀ ਇਹ ਵਾਰਦਾਤ ਕੀਤੀ ਅਸੀਂ ਸਮੂਹ ਇਲਾਕਾ ਨਿਵਾਸੀ ਇਸ ਕਟਨ ਦੀ ਪੂਰ ਜੋਰ ਦਿੰਦਾ ਕਰਦੇ ਆ ਔਰ ਉਹਨਾਂ ਮਰਦ ਵਾਲਿਆਂ ਦੇ ਪ੍ਰਤੀ ਸ਼ਰਧਾ ਤੇ ਸਤਿਮਨ ਜਿਹੜੇ ਆ ਉਹ ਭੇਟ ਕਰਦੇ ਆ ਔਰ ਉਸ ਡੈਫੀਡੈਂਟ ਬੱਚੇ ਨੂੰ ਸਲੂਟ ਕਰਦੇ ਆ ਔਰ ਨਮਨ ਕਰਦੇ ਆ ਤੇ ਪਰਮਸ ਮਾ ਉਹਨਾਂ ਨੂੰ ਆਪਣੇ ਚਰਨਾ ਚ ਨਵਾਸ ਬਖਸ਼ੇ ਔਰ ਦੇਸ਼ ਦੇ ਨਤਮਾਂ ਨੂੰ ਇੱਕ ਅਪੀਲ ਹੈ ਬੇਨਤੀ ਹੈ ਕਿ ਇਸ ਗੱਲ ਦਾ ਜਿਹੜਾ ਨਾ ਬਦਲਾ ਉਹ ਤਕੜੇ ਹੋ ਕੇ ਲੈਣਾ ਚਾਹੀਦਾ ਤਾਂ ਕਿ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਦੇਸ਼ ਸਾਡੇ ਜਿਹੜੇ ਸੂਬੇ ਆ ਉਹ ਇਸ ਗੱਲ ਤੋਂ ਬਚੇ ਰਹਿਣ ਜੋ ਪਿਛਲੇ ਦਿਨੀ ਆਪਾਂ ਦੇਖਿਆ ਕਿ ਪੁਲਵਾਮਾ ਦੇ ਵਿੱਚ ਔਰ ਪਹਿਲਗਾਮ ਦੇ ਵਿੱਚ ਜੋ ਨਰ ਸੰਹਾਰ ਹੋਇਆ ਔਰ ਮਾਨਵਤਾ ਦਾ ਕਤਲ ਕੀਤਾ ਗਿਆ ਉਥੇ ਸਾਡੇ ਸਲਾਨੀ ਸਾਡੇ ਵੀਰ ਜਿਹੜੇ ਉਥੇ ਟੂਰਿਸਟ ਵਾਸਤੇ ਉਥੇ ਗੇਸ ਟੂਰਿਸਟ ਪਲੇਸ ਤੇ ਗਿਆ ਸੀ ਉਹਨਾਂ ਦਾ ਬੇਰਹਿਮੀ ਨਾਲ ਕਤਲ ਕੀਤਾ ਗਿਆ ਬਹੁਤ ਹੀ ਜ਼ਿਆਦਾ ਨਿੰਦਨਯੋਗ ਹੈ ਤੇ ਹਰ ਹਰ ਹਿੰਦੁਸਤਾਨੀ ਦਾ ਹਰ ਪੰਜਾਬੀ ਦਾ ਖੂਨ ਪੁੱਲ ਰਿਹਾ ਕਿ ਜਿਸ ਤਰ੍ਹਾਂ ਨਾਲ ਕਤਲ ਕੀਤਾ ਗਿਆ ਇਹਦੇ ਵਿੱਚ ਜਾਤ ਪਾਤ ਪੁੱਛ ਕੇ ਕਤਲ ਕੀਤਾ ਗਿਆ ਪੁੱਛਿਆ ਗਿਆ ਕਿ ਤੁਸੀਂ ਕੌਣ ਹੋ ਤੁਹਾਡੀ ਕਿਹੜੀ ਜਾਤ ਆ ਕਿ ਸਾਨੂੰ ਅਸੀਂ ਗੁਰੂ ਸਾਹਿਬ ਦੇ ਸਿਰ ਹੱਦਿਦਾਨ ਨੂੰ ਦਾਕ ਚੱਲਦੇ ਆ ਕਿ ਮਾਨਸ ਕੀ ਜਾਤ ਸਭ ਇੱਕ ਪਹਿਚਾਨੂ ਤੁਸੀਂ ਪੁੱਛਿਆ ਕਿ ਤੁਸੀਂ ਹਿੰਦੂ ਹੋ ਤੁਸੀਂ ਕਲਮਾ ਪੜ੍ਹ ਕੇ ਸੁਣਾਓ ਇਹ ਕਲਮਾ ਪੜ੍ਹਿਆ ਸਾਈਡ ਤੇ ਕਰ ਦਿੱਤਾ ਗਿਆ ਔਰ ਜੇ ਤੁਸੀਂ ਹਿੰਦੂ ਹੋ ਤਾਂ ਸ਼ਰਮ ਗੋਲੀਆਂ ਮਾਰ ਦਿੱਤੀਆਂ ਗਿਆ ਅੱਜ ਹਿੰਦੂ ਦਾ ਸਿੱਖ ਦਾ ਹਰ ਮਜ਼ਬਦ ਦਾ ਖੂਨ ਖੋਲ ਰਿਹਾ ਮੈਂ ਕਹਿੰਨਾ ਕਿ ਜਿਹੜਾ ਇਹ ਕਤਲ ਕੀਤਾ ਹੈ ਮਾਨਵਤਾ ਦਾ ਕਤਲ ਹੈ ਅਤਿ ਨਿੰਦਨਯੋਗ ਹੈ ਔਰ ਇੱਥੇ ਜਿਸ ਦਾ ਪਹਿਲਾਂ ਦੱਸਿਆ ਗਿਆ ਕਿ ਇਹ ਸਰਕਾਰ ਦੀ ਫੇਲਿਅਰ ਹੈ ਇੰਟੈਲੀਜੈਂਸ ਦੀ ਫੇਲਿਅਰ ਹੈ ਤੁਸੀਂ ਦੇਖਿਆ ਕਿ ਜਿੱਥੇ ਇਹ ਪਿਕਨਿਕ ਸਪੋਰਟ ਆ ਉੱਥੇ ਕੋਈ ਵੀ ਸੀਸੀਟੀਵੀ ਕੈਮਰਾ ਨਹੀਂ ਲੱਗਾ ਗਿਆ ਹਜ਼ਾਰਾਂ ਦੀ ਗਿਣਤੀ ਵਿੱਚ ਸਲਾਨੀ ਉੱਥੇ ਹੁੰਦੇ ਆ ਔਰ ਸਾਡੇ ਹੀ ਸੂਬਿਆਂ ਦੇ ਚਾਹੇ ਉਹ ਨਾਰਥ ਇੰਡੀਆ ਦਾ ਪੰਜਾਬ ਹੋਵੇ ਚਾਹੇ ਰਾਜਸਥਾਨ ਹੋਵੇ ਚਾਹੇ ਹਿਮਾਚਲ ਹੋਵੇ ਚਾਹੇ ਹਰਿਆਣਾ ਹੋਵੇ ਲੱਖਾਂ ਦੀ ਤعداد ਵਿੱਚ ਉਥੇ ਸਲਾਨੀ ਜਾਂਦੇ ਆਂ ਔਰ ਅੱਜ ਆਪਾਂ ਜਾ ਕੇ ਉਥੇ ਰੋਜ਼ਗਾਰ ਪੈਦਾ ਕਰਦੇ ਆਂ ਉਥੋਂ ਦੀ ਇਕਨੋਮਿਕ ਨੂੰ ਪਰਹੁਲਤ ਕਰਦੇ ਆਂ ਇਹਦੇ باوجود ਵੀ ਕਤਲ ਕੀਤਾ ਗਿਆ ਬਹੁਤ ਹੀ ਮਾੜੀ ਗੱਲ ਹੈ ਪਾਕਿਸਤਾਨ ਨੇ ਪਹਿਲਗਾਮ ਵਿਖੇ ਜੋ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ ਜ ਜਿਸੀਂ ਉਸੇ ਸੰਬੰਧ ਵਿੱਚ ਕੈਡਰ ਮਾਰਚ ਕੱਢਿਆ ਹੈ ਭਾਈ ਤੋਂ ਅਤਿ ਭਗਤੀ ਨਾਗਰਿਕਤਾ ਦੀਆਂ ਜਨਗੀਆਂ ਅਸੀਂ ਭਾਰਤ ਸਰਕਾਰ ਕੋ ਉਹੀ ਬੇਨਤੀ ਕਰਦੇ ਆ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੇ ਉਹਨਾਂ ਨੂੰ ਜਲਦ ਤੋਂ ਜਲਦ ਸਜ਼ਾਵਾਂ ਦਿੱਤੀਆਂ ਜਾਣ ਐਸੀ ਸਜ਼ਾ ਦਿੱਤੀ ਜਾਵੇ ਕਿ ਕੋਈ ਅੱਗੇ ਤੋਂ ਇਹੋ ਜਿਹੀ ਘਿਣਾਉਣੀ ਹਰਕਤ ਕਰਨ ਬਾਰੇ ਵੀ ਕਦੀ ਵੀ ਨਾ ਸੋਚੇ ਜਿੰਨੀਆਂ ਵੀ ਰੂਹਾਂ ਸਾਡੇ ਤੋਂ ਛੜੀਆਂ ਨੇ ਪਰਮਾਤਮਾ ਅਗੇ ਅਰਦਾਸ ਹੈ ਕਿ ਪਰਮਾਤਮਾ ਉਹਨਾਂ ਦੀ ਰੂਹ ਨੂੰ ਸ਼ਾਂਤੀ ਬਖਸ਼ੇ ਤੇ ਪਿੱਛੇ ਪਰਮਾਤਮਾ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਆ ਜਾਵੇ ਬਹੁਤ ਬਹੁਤ ਧੰਨਵਾਦ ਇਹ ਅਪੀਲ ਆ ਕਿ ਜਿਹੜੇ ਮਨਸੂਬਿਆਂ 'ਤੇ اٹੈਕ ਹੋਇਆ ਸਾਡੀ ਸਾਰੇ ਦੇਸ਼ਵਾਸੀਆਂ ਨੂੰ ਹੱਥ ਜੋੜ ਕੇ ਅਪੀਲ ਆ ਕਿ ਉਹ ਦਸ਼ਮਣ ਉਸ ਮਨਸੂਬੇ ਵਿੱਚ ਕਾਮਜਾਬ ਨਾ ਹੋਵੇ ਜਿਹੜੀ ਸਾਡੀ ਆਪਸ ਭਾਈਚਾਰੇ 'ਚ ਫੁੱਟ ਜਿਹੜੀ ਆ ਉਹ ਫੁੱਟ ਨਾ ਪਵੇ ਸੋ ਇੱਕ ਗੱਲ ਸਰਕਾਰਾਂ ਤੇ ਵੀ ਆਉਂਦੀ ਆ ਕਿ ਤੁਸੀਂ ਦੇਖੋ ਪੰਜ ਸੱਤ ਅਤਵਾਦੀ ਦੇਸ਼ ਦਾ ਬਾਰਡਰ ਕ੍ਰੋਸ ਕਰਕੇ ਆਉਂਦੇ ਆ ਡੇਢ ਦੋ ਘੰਟੇ ਨੰਗਾ ਨਾਚ ਕਰਕੇ ਹਵਾਨੀਅਤ ਦਾ ਵਾਪਸ ਮੁੜ ਜਾਂਦੇ ਆ ਤੇ ਕਿੱਥੇ ਸਾਡੀ ਦੇਸ਼ ਦੀ ਸੁਰੱਖਿਆ ਸੋ ਇਸ ਕਰਕੇ ਦੇਸ਼ ਦੀ ਪ੍ਰਧਾਨ ਮੰਤਰੀ ਨੂੰ ਵੀ ਜਿਹੜਾ ਕਹਿੰਦਾ ਕਿ ਦੇਸ਼ ਸਿਸਟਮ ਸੁਰੱਖਿਅਤ ਹੱਥਾਂ 'ਚ ਆ ਉਹਨਾਂ ਨੂੰ ਵੀ ਬੇਨਤੀ ਆ ਕਿ ਇਹਦੇ ਉੱਲ ਥੋੜਾ ਜਿਹਾ ਧਿਆਨ ਦੇਣ